ਸਿੰਕਦਰ ਆਜ਼ਮ ਖੁੱਲੇ ਲਾਨ ਦੇ ਚ ਬੈਠਾ ਸੀ ਹਵਾ ਖੋਰੀ ਲਈ, ਉੱਪਰੋਂ ਇੱਕ ਕੌਆ ਲੰਘਿਆ ਤੇ ਬਿੱਠ ਕਰ ਗਿਆ। ਸਿਕੰਦਰ ਮਹਾਨ ਕਹਿੰਦਾ, ਲੈ ਕਿਹੜੀ ਗੱਲ ਦਾ ਸਿਕੰਦਰ ਮਹਾਨ, ਕੌਆ ਬਿੱਠ ਕਰ ਗਿਆ ਮੇਰੇ ਤੇ ਚਲਾ ਗਿਆ, ਹੁਣ ਮੈਂ ਕੀ ਕਰਾਂ, ਮੈਂ ਕੀ ਕਰ ਸਕਦਾ, ਸਾਡਾ ਹੁਕਮ ਤੇ ਕੌਵੇ ਤੇ ਵੀ ਨਹੀਂ ਚੱਲਦਾ, ਕਿਹੜੀ ਗੱਲ ਦੇ ਸਿਕੰਦਰ ਮਹਾਨ। ਪਰ ਇੱਕ ਸ਼ਕਤੀਸ਼ਾਲੀ ਮਨੁੱਖ ਇਸ ਤਰ੍ਹਾਂ ਸੋਚ ਸਕਦਾ ਹੈ। ਬਹੁਤੀ ਸ਼ਕਤੀ ਪ੍ਰਾਪਤ ਕਰ ਲੈਣ ਦਾ ਇੱਕ ਲਾਭ ਹੈ, ਅੰਦਰ ਦੀ ਕਮਜ਼ੋਰੀ ਦਿਖਾਈ ਦੇਣ ਲੱਗ ਪੈਂਦੀ ਹੈ। ਇੱਕ ਕਮਜ਼ੋਰ ਮਨੁੱਖ ਨੂੰ ਅੰਦਰ ਦੀ ਕਮਜ਼ੋਰੀ ਨਹੀਂ ਦਿਖਾਈ ਦਿੰਦੀ। ਕਿਉਂ? ਅਜੇ ਬਾਹਰੋਂ ਕਮਜ਼ੋਰ ਹੈ, ਅਜੇ ਨਾ ਪਿੰਡ ਦਾ ਚੌਧਰੀ ਹੈ, ਨਾ ਐਮ ਐਲ ਏ, ਨਾ ਮਿਨਿਸਟਰ ਹੈ, ਕੁਝ ਵੀ ਨਹੀਂ ਹੈ ਵਿਚਾਰਾ, ਕੋਈ ਸਤਾ ਨਹੀਂ, ਕੋਈ ਤਾਕਤ ਨਹੀਂ, ਕੋਈ ਧਨ ਸੰਪਦਾ ਨਹੀਂ। ਪਰ ਇੱਕ ਕਮਜ਼ੋਰ ਮਨੁੱਖ ਨੂੰ ਵੀ ਜੇ ਅੰਦਰ ਦੀ ਕਮਜ਼ੋਰੀ ਦਿਖਾਈ ਦਿੱਤੀ ਹੈ, ਇਹ ਪੂਰਬਲੀ ਤਪੱਸਿਆ ਉਹਦੀ, ਸੰਸਕਾਰ ਨੇ। ਪਰ ਇੱਕ ਸ਼ਕਤੀਸ਼ਾਲੀ ਮਨੁੱਖ ਨੂੰ ਵੀ ਅੰਦਰ ਦੀ ਇਹ ਕਮਜ਼ੋਰੀ ਨਹੀਂ ਦਿਖਾਈ ਦਿੱਤੀ ਤੋ ਸਮਝ ਲੈਣਾ ਇਹਦੇ ਕੋਲ ਦਿਲ ਦਿਮਾਗ ਦੀ ਥਾਂ ਤੇ ਜੜ ਬੁੱਧ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਸਤਾ ਤੇ ਸਤ ਦਾ ਹਮੇਸ਼ਾ ਘੋਲ ਰਿਹਾ ਹੈ, ਇਹ ਇੱਕ ਬਦਕਿਸਮਤੀ ਹੈ। ਔਰ ਗੁਸਤਾਖੀ ਮਾਫ, ਜਿਤਨਾ ਸਤਾ ਦੇ ਚ ਜਿਸ ਦਾ ਸ਼ੌਕ ਹੋਵੇਗਾ ਉਤਨਾ ਹੀ ਅਕਲ ਤੋਂ ਹੀਣਾ ਹੁੰਦਾ ਜਾਏਗਾ। ਇਹ ਵੀ ਮੈਂ ਅਰਜ਼ ਕਰ ਦਿਆਂ। ਕਈ ਦਫਾ ਹੈਰਾਨਗੀ ਆਉਂਦੀ ਹੈ, ਤਿੰਨ ਕਰੋੜ ਬੰਦਿਆਂ ਦਾ ਕਾਤਲ ਹੈ ਮਾਓ ਸੇ ਤੁੰਗ, ਤਿੰਨ ਕਰੋੜ ਨੂੰ ਉਜਾੜ ਕੇ ਤੇ ਤਿੰਨ ਕਰੋੜ ਨੂੰ ਮਾਰ ਕੇ ਉਹਨੇ ਚਾਈਨਾ ਦੇ ਵਿੱਚ ਕ੍ਰਾਂਤੀ ਲਿਆਂਦੀ, ਬਈ ਮੈਂ ਮਨੁੱਖਾਂ ਦੇ ਵਿੱਚ ਕ੍ਰਾਂਤੀ ਲਿਆਣੀ ਹੈ। ਤੋ ਕ੍ਰਾਂਤੀ ਲਿਆਣੀ ਹੈ ਤਿੰਨ ਕਰੋੜ ਨੂੰ ਮਾਰ ਕੇ ਤੇ ਤਿੰਨ ਕਰੋੜ ਨੂੰ ਉਜਾੜ ਕੇ। ਢਾਈ ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ। ਹਲਾਕੂ ਜਿੱਥੋਂ ਲੰਘਦਾ ਸੀ ਬਸਤੀਆਂ ਉਜਾੜ ਕੇ ਲੰਘਦਾ ਸੀ। ਚੰਗੇਜ਼ ਖਾਨ ਦੇ ਘੋੜੇ ਜਦ ਲਾਸ਼ਾਂ ਤੋਂ ਲੰਘਦੇ ਸਨ ਨੱਚਦਾ ਸੀ, ਹੱਸਦਾ ਸੀ, ਖੁਸ਼ ਹੁੰਦਾ ਸੀ। ਇੰਨਾ ਦਿਲ ਦਿਮਾਗ ਪੱਥਰ ਹੋ ਗਿਆ, ਇੰਨਾ ਮੂੜ ਹੋ ਗਿਆ। ਗੁਸਤਾਖੀ ਮਾਫ, ਜਦੋਂ ਸਤਾਧਾਰੀ ਨੇ ਆਖਿਆ ਸਾਡੇ ਦੇਸ਼ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਨੇ, ਕਿਉਂਕਿ ਵੱਖ-ਵੱਖ ਭਾਸ਼ਾਵਾਂ ਨੇ, ਵੱਖ-ਵੱਖ ਮਜ਼ਹਬ ਨੇ, ਵੱਖ-ਵੱਖ ਪਹਿਰਾਵੇ ਨੇ, ਵੱਖ-ਵੱਖ ਖਾਣ ਪਾਨ ਹੈ, ਵੱਖ-ਵੱਖ ਤਮੀਜ਼ ਔਰ ਤਮੱਦਨ ਹੈ।
ਔਰ ਇਸ ਤਰ੍ਹਾਂ ਦੇ ਪੁਰਸ਼ ਸੁਣਨ ਦੇ ਸ਼ੌਕ ਨਹੀਂ ਰੱਖਦੇ। ਜਿਤਨਾ ਬਾਹਰ ਮੁਖੀ ਮਨੁੱਖ ਹੋਵੇਗਾ, ਉਹ ਆਪਣੇ ਨੇੜੇ ਤੇ ਹੁੰਦਾ ਨਹੀਂ ਤੇ ਸੁਣੇ ਕੀ ਖਾਕ, ਨਹੀਂ ਸੁਣ ਸਕਦਾ। ਤੇ ਗੁਰਬਾਣੀ ਤੇ ਖੇਡ ਸਾਰੀ ਸੁਣਨ ਦੀ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਬਾਅਦ ਵਿੱਚ ਮੇਰਾ ਸਮਾਂ ਸੀ, ਮੈਨੂੰ ਉੱਥੇ ਕਹਿਣਾ ਪਿਆ, ਮੈਂ ਕਿਹਾ ਵੀਹ ਬਾਈ ਦੇਸ਼ ਨੇ ਅਰਬ, ਮਿਸਰ ਹੈ, ਜਾਰਡਨ ਹੈ, ਇਰਾਕ ਹੈ, ਲੀਬੀਆ ਹੈ, ਕੁਵੈਤ ਹੈ, ਸਾਊਦੀ ਅਰਬ ਹੈ, ਟਿਊਨਿਸ ਹੈ, ਮਰਾਕਸ਼ ਹੈ, ਬਹੁਤ ਸਾਰੇ ਦੇਸ਼ ਨੇ। ਇਹਨਾਂ ਸਾਰਿਆਂ ਦੀ ਭਾਸ਼ਾ ਇੱਕੋ ਹੀ ਹੈ, ਅਰਬੀ। ਕਤਰ ਹੈ, ਯਮਨ ਹੈ, ਬਹਿਰੀਨ ਹੈ, ਦੁਬਈ ਹੈ, ਅਬੂ ਧਾਬੀ ਹੈ, ਸ਼ਾਰਜਾ ਹੈ, ਇਹਨਾਂ ਸਾਰਿਆਂ ਦੀ ਭਾਸ਼ਾ ਅਰਬੀ ਹੈ। ਸਾਰਿਆਂ ਦਾ ਪਹਿਰਾਵਾ ਵੀ ਇੱਕੋ ਹੀ ਹੈ, ਸਾਰਿਆਂ ਦਾ ਧਰਮ ਗ੍ਰੰਥ ਇੱਕੋ ਹੈ, ਸਾਰਿਆਂ ਦਾ ਮਜ਼ਹਬ ਵੀ ਇੱਕੋ ਹੀ ਹੈ, ਸਾਰਿਆਂ ਦਾ ਕਲਚਰ, ਸਾਰਿਆਂ ਦੀ ਤਹਿਜ਼ੀਬ ਵੀ ਇੱਕੋ ਹੀ ਹੈ, ਭਾਸ਼ਾ ਵੀ ਇੱਕੋ ਹੀ ਹੈ, ਮਜ਼ਹਬ ਵੀ ਇੱਕੋ ਹੀ ਹੈ, ਧਰਮ ਗ੍ਰੰਥ ਵੀ ਇੱਕੋ ਹੈ, ਖਾਨ ਪਾਨ ਦੀ ਸਹਿਮਤੀ ਹੈ। ਲੇਕਿਨ ਸਾਰੇ ਇੱਕ ਦੂਸਰੇ ਦੇ ਖੂਨ ਦੇ ਪਿਆਸੇ ਨੇ, ਇੱਕ ਦੂਜੇ ਦੇ ਖੂਨ ਦੇ ਪਿਆਸੇ। ਕਿਤਨੀ ਦਫਾ ਇਹ ਆਪਸ ਵਿੱਚ ਖੂਨ ਖਰਾਬਾ ਕਰ ਚੁੱਕੇ ਨੇ, ਲੜ ਚੁੱਕੇ ਨੇ, ਅਜੇ ਵੀ ਇਹਨਾਂ ਸਾਰਿਆਂ ਦੀ ਆਪਸ ਵਿੱਚ ਨਹੀਂ ਬਣਦੀ। ਇੱਕ ਮਜ਼ਹਬ ਨੇ ਵੀ ਇਹਨਾਂ ਨੂੰ ਇੱਕ ਨਹੀਂ ਕੀਤਾ, ਇੱਕ ਧਰਮ ਗ੍ਰੰਥ ਨੇ ਵੀ ਇਹਨਾਂ ਨੂੰ ਇੱਕ ਨਹੀਂ ਕੀਤਾ, ਇੱਕ ਭਾਸ਼ਾ ਨੇ ਵੀ ਇਹਨਾਂ ਨੂੰ ਇੱਕ ਨਹੀਂ ਕੀਤਾ, ਇੱਕ ਤਹਿਜ਼ੀਬ ਨੇ ਵੀ ਇਹਨਾਂ ਨੂੰ ਇੱਕ ਨਹੀਂ ਕੀਤਾ। ਦੋ ਭਰਾ ਲੜ ਪੈਂਦੇ ਨੇ, ਖੂਨ ਇੱਕ ਹੁੰਦਾ ਹੈ, ਮਜ਼ਹਬ ਇੱਕ ਹੁੰਦਾ ਹੈ, ਭਾਸ਼ਾ ਇੱਕ ਹੁੰਦੀ ਹੈ, ਲੜ ਪੈਂਦੇ ਨੇ। ਜਿੱਥੇ ਸਵਾਰਥ ਟਕਰਾ ਜਾਣ, ਉੱਥੇ ਭਾਸ਼ਾ ਦਾ ਇੱਕ ਹੋਣਾ ਕੀ ਮਾਇਨੇ ਰੱਖਦਾ ਹੈ ਤੇ ਮਜ਼ਹਬ ਦਾ ਇੱਕ ਹੋਣਾ ਕੀ ਮਾਇਨੇ ਰੱਖਦਾ ਹੈ, ਕਲਚਰ ਦਾ ਇੱਕ ਹੋਣਾ ਕੀ ਮਾਇਨੇ ਰੱਖਦਾ ਹੈ। ਪਰ ਇਹ ਇੱਕ ਜੜ ਬੁੱਧ ਨੂੰ ਸਮਝ ਦੇ ਚ ਨਹੀਂ ਆਵੇਗੀ ਗੱਲ। ਜਗਤ ਦੇ ਚ ਏਕਤਾ ਮਜ਼ਹਬ ਦੇ ਨਾਂ ਤੇ ਹੋ ਹੀ ਨਹੀਂ ਸਕਦੀ, ਗੁਸਤਾਖੀ ਮਾਫ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਹੇ ਪ੍ਰਮਾਤਮਾ, ਤੇਰਾ ਕੋਈ ਮਜ਼ਹਬ ਨਹੀਂ ਹੈ। ਧਿਆਨ ਨਾਲ ਸੁਣਨਾ। ਨਮਸਤੰ ਅਮਜਬੇ ਨਮਸਤਸਤ ਅਜਬੇ। ਜਾਪ ਸਾਹਿਬ ਤੁਹਾਡੇ ਵਿੱਚੋਂ ਜਿਹੜੇ ਪੜ੍ਹਦੇ ਹੋਣਗੇ ਜਾਂ ਕੰਠ ਹੋਵੇਗਾ, ਨਮਸਤੰ ਅਮਜਬੇ, ਨਮਸਕਾਰ ਹੈ ਪ੍ਰਭੂ ਤੈਨੂੰ, ਤੇਰਾ ਕੋਈ ਮਜ਼ਹਬ ਨਹੀਂ, ਕੋਈ ਮਜ਼ਹਬ ਨਹੀਂ। ਨਾ ਤੂੰ ਹਿੰਦੂ ਹੈ, ਨਾ ਤੂੰ ਮੁਸਲਿਮ ਹੈ, ਨਾ ਤੂੰ ਸਿੱਖ ਹੈ, ਨਾ ਤੂੰ ਜੈਨ ਹੈ, ਨਾ ਤੂੰ ਬੋਧੀ ਹੈ, ਨਾ ਤੂੰ ਯਹੂਦੀ ਹੈ, ਨਾ ਤੂੰ ਪਾਰਸੀ ਹੈ, ਨਾ ਤੂੰ ਈਸਾਈ ਹੈ। ਤੇਰਾ ਕੋਈ ਮਜ਼ਹਬ ਨਹੀਂ, ਤੇਰੀ ਕੋਈ ਜ਼ਾਤ ਨਹੀਂ, ਤੇਰਾ ਕੋਈ ਰੰਗ ਰੂਪ ਨਹੀਂ, ਤੇਰਾ ਕੋਈ ਚੱਕਰ ਚਿੰਨ੍ਹ ਨਹੀਂ। ਨਮਸਤੰ ਅਮਜਬੇ ਨਮਸਤਸਤ ਅਜਬੇ। ਇੱਕ ਨਦੀ ਦਾ ਨਾਮ ਵੀ ਹੋ ਸਕਦਾ ਹੈ, ਇਲਾਕਾ ਵੀ ਹੋ ਸਕਦਾ ਹੈ। ਗੰਗਾ ਹੈ, ਨਰਮਦਾ ਹੈ, ਸਤਲੁਜ ਹੈ, ਬਿਆਸ ਹੈ, ਰਾਵੀ ਚਨਾਬ ਹੈ, ਗੋਦਾਵਰੀ ਹੈ।
ਇਰਾਕ ਦੇ ਵਿੱਚ ਦਜਲਾ ਤੇ ਫਰਾਤ ਹੈ, ਮਿਸਰ ਦੇ ਵਿੱਚ ਨੀਲ ਨਦੀ ਵਗਦੀ ਹੈ, ਇੰਗਲੈਂਡ ਦੇ ਵਿੱਚ ਥੇਮ ਵਗਦਾ ਹੈ। ਵੱਖ-ਵੱਖ ਦਰਿਆਵਾਂ ਦੇ ਨਾਮ, ਉਹਨਾਂ ਦੇ ਮੁਲਕ, ਉਹਨਾਂ ਦੇ ਇਲਾਕੇ, ਪਰ ਜਾਂਦੇ ਤੇ ਸਾਰੇ ਸਾਗਰ ਦੀ ਤਰਫ ਪਏ ਨੇ। ਤੇ ਸਾਗਰ ਦੇ ਜਦ ਲੀਨ ਆਉਂਦੇ ਨੇ, ਤੁਸੀਂ ਲੱਭ ਸਕਦੇ ਹੋ ਗੰਗਾ ਕਿੱਥੇ ਹੈ ਸਾਗਰ ਦੇ, ਸਮੁੰਦਰ ਦੇ ਵਿੱਚ? ਗੋਦਾਵਰੀ ਕਿੱਥੇ ਹੈ? ਦਜਲਾ ਤੇ ਫਰਾਤ ਕਿੱਥੇ ਹੈ? ਨੀਲ ਨਦੀ ਕਿੱਥੇ ਹੈ? ਥੇਮ ਕਿੱਥੇ ਹੈ? ਸਾਗਰ ਦੇ ਤੇ ਕੇਵਲ ਸਾਗਰ ਹੀ ਮਿਲਦਾ ਹੈ। ਉਤਨੇ ਹੀ ਚਿਰ ਤੱਕ ਮਨੁੱਖ ਦੀ ਜ਼ਾਤ ਹੈ, ਪਾਤ ਹੈ, ਮਜ਼ਹਬ ਹੈ, ਸਭ ਕੁਝ ਹੈ, ਜਿਤਨੇ ਚਿਰ ਤੱਕ ਇਹ ਪਰਮਾਤਮਾ ਦੇ ਚ ਲੀਨ ਨਹੀਂ ਹੋਇਆ। ਪਰਮਾਤਮਾ ਚ ਲੀਨ ਹੋਇਆ ਤਾਂ ਸਿਵਾਏ ਪਰਮਾਤਮਾ ਦੇ ਹੋਰ ਕੁਝ ਵੀ ਨਹੀਂ ਹੈ, ਹੋਰ ਕੁਝ ਵੀ ਨਹੀਂ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਸਮਝ ਸਤਾਧਾਰੀ ਕੋਲ ਨਹੀਂ ਆਉਂਦੀ। ਉਹਨੇ ਇਸ ਦੇਸ਼ ਦੀ ਜੋ ਪੁਰਾਣੀ ਸੰਸਕ੍ਰਿਤੀ ਹੈ, ਰਿਸ਼ੀ ਮੁਨੀਆਂ ਦਾ ਦੇਸ਼ ਸੀ, ਇਹਨੂੰ ਮਿਟਾਉਣ ਦਾ ਤਹੀਆ ਕਰ ਲਿਆ। ਉਤਰਨ ਲੱਗੇ ਜਨੇਊ, ਕੱਟਣ ਲੱਗੀਆਂ ਚੋਟੀਆਂ, ਮਿਟਣ ਲੱਗੇ ਮੱਥੇ ਦੇ ਤਿਲਕ। ਮੁਖਤਸਰ ਅਰਜ਼ ਮੈਂ ਕਰਾਂ, ਇਹ ਤਿਲਕਧਾਰੀ, ਇਹ ਜਨੇਊਧਾਰੀ, ਇਹ ਚੋਟੀਧਾਰੀ, ਕੇਸਾਧਾਰੀ ਸਾਰੇ ਫਰਿਆਦ ਲੈ ਕੇ ਆਏ ਵਕਤ ਦੇ ਇੱਕ ਮਹਾਨ ਤਿਆਗੀ ਬੈਰਾਗੀ ਦੇ ਕੋਲ। ਜਨਮ ਸਾਖੀ ਭਾਈ ਬਾਲਾ, ਉਹਦੇ 'ਚ ਇੱਕ ਪ੍ਰਸ਼ਨ।